ਅੰਮ੍ਰਿਤਸਰ ਤੋਂ bjp ਦੇ ਉਮੀਦਵਾਰ ਤਰਨਜੀਤ ਸੰਧੂ ਹੁਣਾਂ ਦਾ ਅੱਜ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ। ਉਹਨਾਂ ਨੂੰ ਘੇਰ ਕੇ ਸਵਾਲ ਜਵਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸ ਦਈਏ ਕਿ ਮਜੀਠਾ ਹਲਕੇ ਦੇ ਵਿੱਚ ਤਰਨਜੀਤ ਸਿੰਘ ਸੰਧੂ ਹੁਣਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਪਰ ਇਸੇ ਦੌਰਾਨ ਹੀ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਤੋਂ ਬਾਅਦ ਕਿਸਾਨਾਂ ਨੇ ਉਹਨਾਂ ਦਾ ਵਿਰੋਧ ਪ੍ਰਦਰਸ਼ਨ ਕੀਤਾ ਅਤੇ ਕਾਲੀਆਂ ਝੰਡੀਆਂ ਵੀ ਦਿਖਾਈਆਂ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਹੁਣਾਂ ਦੇ ਵੱਲੋਂ ਇਹ ਗੱਲ ਆਖੀ ਗਈ ਕਿ ਅਸੀਂ ਪ੍ਰਸ਼ਾਸਨ ਦੇ ਰਾਹੀਂ ਤਰਨਜੀਤ ਸਿੰਘ ਸੰਧੂ ਨੂੰ ਇਹ ਗੱਲ ਆਖ ਰਹੇ ਸੀ ਕਿ ਉਹ ਸਾਡੇ ਨਾਲ ਸਵਾਲ ਜਵਾਬ ਕਰਨ, ਪਰ ਉਹਨਾਂ ਨੇ ਸਵਾਲ ਜਵਾਬ ਕਰਨ ਤੋਂ ਸਾਫ਼ ਤੌਰ ਤੇ ਹੀ ਮਨਾ ਕਰ ਦਿੱਤਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਹਾਲੇ ਤੱਕ ਸਾਨੂੰ ਐਮਐਸਪੀ ਦੀ ਗਰੰਟੀ ਨਹੀਂ ਦਿੱਤੀ ਗਈ ਹੈ, ਸਾਡਾ ਅੰਦੋਲਨ ਹੱਲੇ ਵੀ ਜਾਰੀ ਹੈ, ਕਿਸਾਨ ਹੱਲੇ ਵੀ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਨੇ। ਸਾਡੇ ਤੇ ਇੰਨਾ ਜ਼ਿਆਦਾ ਉਸ ਸਮੇਂ ਜ਼ੁਲਮ ਢਾਇਆ ਗਿਆ, ਗੋਲੇ ਚਲਾਏ ਵਰਾਏ ਗਏ ਸਾਡੇ ਦੇ ਉੱਤੇ ਤੇ ਕਈ ਕਿਸਾਨਾਂ ਦੀ ਮੌਤ ਹੋ ਗਈ। ਸ਼ੁਭਕਰਨ ਦੀ ਮੌਤ ਦਾ ਇਨਸਾਫ ਮੰਗਿਆ ਜਾ ਰਿਹਾ ਹੈ। ਹਾਲਾਂਕਿ ਕਈ ਤਰ੍ਹਾਂ ਦੀਆਂ ਗੱਲਾਂ ਸਰਵਨ ਸਿੰਘ ਪੰਧੇਰ ਹੁਣੀ ਕਰਦੇ ਹੋਏ ਨਜ਼ਰ ਆਏ, ਪਰ ਤੁਹਾਨੂੰ ਦੱਸ ਦਈਏ ਕਿ ਹਾਲਾਂਕਿ ਪਿੰਡਾਂ ਦੇ ਵਿੱਚ ਇਹ ਪਿੰਡ ਵਾਸੀਆਂ ਦੇ ਵੱਲੋਂ ਗੱਲ ਆਖ ਦਿੱਤੀ ਗਈ ਹੈ ਕਿ ਕੋਈ ਵੀ bjp ਦਾ ਉਮੀਦਵਾਰ ਅਤੇ ਲੀਡਰ ਜਿਹੜਾ ਪਿੰਡਾਂ ਦੇ ਵਿੱਚ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ, ਜੇਕਰ ਉਹ ਦਾਖਲ ਹੋਵੇਗਾ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਵੇਗਾ। ਇਸ ਦੇ ਨਾਲ ਹੀ ਜੇਕਰ ਤਰਨਜੀਤ ਸਿੰਘ ਸੰਧੂ ਹੁਣਾਂ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਤੋਂ bjp ਪਾਰਟੀ ਦੇ ਉਮੀਦਵਾਰ ਨੇ, ਤਾਂ ਉਹਨਾਂ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਪਰ ਇਸੇ ਦੇ ਚੱਲਦੇ ਅੱਜ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ, ਕਾਲੀਆਂ ਝੰਡੀਆਂ ਵਿਖਾਈਆਂ ਗਈਆਂ। ਇਸ ਮੌਕੇ ਵੱਡੀ ਗਿਣਤੀ 'ਚ ਪੁਲਿਸ ਪ੍ਰਸ਼ਾਸਨ ਵੀ ਪਹੁੰਚਦਾ ਹੈ, ਬੈਰੀਕੇਡ ਲਗਾ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਕਿਸਾਨ ਬੈਰੀਕੇਡ ਤੋੜਦੇ ਹੋਏ ਅੱਗੇ ਵਧਦੇ ਨੇ ਤੇ ਇਸੇ ਦੌਰਾਨ ਕਿਸਾਨ ਕਾਲੀਆਂ ਝੰਡੀਆਂ ਹੱਥਾਂ ਦੇ ਵਿੱਚ ਫੜ ਕੇ ਨਾਅਰੇ ਲਗਾਉਂਦੇ ਹੋਏ ਅੱਗੇ ਵਧਦੇ ਜਾਂਦੇ ਨੇ ਤੇ ਤਰਨਜੀਤ ਸਿੰਘ ਸੰਧੂ ਹੁਣਾਂ ਦਾ ਰੱਜ ਕੇ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਕੀ ਕੁਝ ਕਹਿਣਾ ਹੈ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ, ਇੱਕ ਵਾਰ ਤੁਸੀਂ ਵੀ ਸੁਣੋ।
ਹਾਂਜੀ, ਅੱਜ ਜਿਹੜਾ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਕੀ ਕਾਰਨ?
ਜੀ ਆਪਣੀ ਖਿਆਲ ਰੱਖਣਾ ਇੱਧਰ ਆਗੂ ਸਾਹਿਬ ਦਾ, ਠੀਕ ਹੈ ਜੀ।
ਦੇਖੋ, ਤਰਨਜੀਤ ਸਿੰਘ ਸੰਧੂ ਸਾਹਿਬ ਜਿਹੜੇ ਸਾਡੇ ਇੱਥੇ ਉਮੀਦਵਾਰ ਆ ਭਾਜਪਾ ਦੇ, ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਨਾਲ ਸਵਾਲ ਜਵਾਬ ਕਰ ਲਓ, ਉਹ ਸਵਾਲਾਂ ਜਵਾਬਾਂ ਤੋਂ ਭੱਜ ਗਏ ਆ।
ਬਿਲਕੁਲ ਸ਼ਾਂਤੀਪੂਰਵਕ ਆ, ਆਰਾਮ ਨਾਲ ਜੋ ਤੁਹਾਨੂੰ ਆਦੇਸ਼ ਮਿਲਦਾ, ਜਥੇਬੰਦ ਦਾ ਜਾਬਤਾ ਵਾ, ਇਹ ਮੰਨਿਆ ਹੋਇਆ ਵਾ ਵੀ ਅਸੀਂ ਜਿਹੜਾ ਵਾ ਜੋ ਕਹਿੰਦੇ ਆ ਉਹੀ ਕਰਦੇ ਆ, ਇਸ ਕਰਕੇ ਖਿਆਲ ਰੱਖਿਓ।
ਔਰ ਫਿਰ ਅਸੀਂ ਕਿਹਾ ਫਿਰ ਵੀ ਅਸੀਂ ਵਿਰੋਧ ਕਰਾਂਗੇ, ਤੇ ਇੱਥੋਂ ਤੱਕ ਆਏ ਆ, ਲਾਗੇ ਆ ਪੈਲਸ ਹੈਗਾ ਵਾ। ਤੋਂ ਭਾਜਪਾ ਦੀ ਸਰਕਾਰ ਜਿਹੜੀ ਆ, ਜਿਹੜੇ ਉਹਦੇ ਉਮੀਦਵਾਰ ਆ, ਸਾਡੇ ਦਾ ਸਵਾਲ ਆ ਵੀ ਲਖੀਮਪੁਰ ਖੀਰੀ ਦਾ ਇਨਸਾਫ ਸਾਨੂੰ ਕਿਉਂ ਨਹੀਂ ਮਿਲਿਆ? ਤੁਸੀਂ ਲਿਖ ਕੇ ਘੱਲਿਆ ਸੀਗਾ, ਤੁਹਾਡੀ ਆਪ ਦੀ ਸੀਗੀ ਵੀ ਐਮਐਸਪੀ ਗਰੰਟੀ ਕਾਨੂੰਨ ਬਣਾ ਕੇ ਦੇਵਾਂਗੇ। ਬਿਜਲੀ ਸੋਧ ਬਿੱਲ ਉਦੋਂ ਸੀਗਾ, ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂ, ਤੁਸੀਂ ਹੁਣ ਬਿਜਲੀ ਬਿੱਲ 2023 ਚ ਵੀ ਬਣਾ ਕੇ ਰੱਖ ਲਿਆ ਹੈਗਾ ਵਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ, ਖੇਤੀ ਨੂੰ ਬਾਹਰ ਕੱਢਣਾ ਸੀਗਾ, ਉਹ ਤੇ ਤੁਹਾਡੇ ਕਮਿਟਮੈਂਟ ਪੂਰੀ ਨਹੀਂ। ਸਾਰੇ ਦੇਸ਼ ਦੇ ਕੇਸ ਵਾਪਸ ਲੈਣੇ ਸੀਗੇ, ਉਹਦਾ ਕੋਈ ਨਹੀਂ। ਆ ਹੁਣ ਹੁਣ ਜਿਹੜਾ ਆਪਾਂ ਹਰਿਆਣੇ ਦੇ ਬਾਰਡਰਾਂ ਤੇ ਬੈਠੇ, ਉਹਦੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਕਿਉਂ ਸ਼ਹੀਦ ਕੀਤਾ ਗਿਆ? ਸਾਡਾ ਕਸੂਰ ਕੀ ਸੀ? ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਕਿਉਂ ਨਹੀਂ ਜਾਣ ਦਿੱਤਾ ਗਿਆ? ਸਾਡਾ ਉਹਦੇ ਤੇ ਕੀ ਕਸੂਰ ਸੀਗਾ? ਜਾਂ ਅਜੇ ਵੀ ਸਾਨੂੰ ਹਰਿਆਣੇ ਦੀਆਂ ਸੜਕਾਂ ਤੇ ਬਹਾਲਿਆ ਗਿਆ, ਸਾਡਾ ਕੀ ਕਸੂਰ ਸੀਗਾ? ਯਾਨੀ ਇਸ ਕਰਕੇ ਸੀਗਾ ਇਹਨਾਂ ਮੰਗਾਂ ਨੂੰ। ਔਰ ਭਾਰਤ WTO ਤੋਂ ਬਾਹਰ ਸਰਕਾਰ ਇੰਨੇ ਘਬਰਾਏ ਹੋਏ ਨੇ, ਇੱਕ IAS ਅਫਸਰ ਤੋਂ ਵੀ ਉੱਚਾ ਅਹੁਦਾ ਉਹਨਾਂ ਦਾ ਹੈਗਾ, ਉਹ ਫੋਰਨ ਜਿਹੜੇ ਆ ਮਿਨਿਸਟਰ ਰਹੇ ਨੇ ਤਰਨਜੀਤ ਸਿੰਘ ਸੰਧੂ, ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ, ਹੁਣ ਕੱਲ ਨੂੰ ਐਮਪੀ ਬਣ ਕੇ ਕਿਹੜੇ ਕੀ ਸਾਡਾ ਸਵਾਰ ਦੇਣਗੇ ਜਾਂ ਭਾਜਪਾ ਕੀ ਸਵਾਰੂਗੀ, ਜਿਹੜੇ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਦੇ। ਸੋ ਅਸੀਂ ਪੁਰਅਮਨ ਢੰਗ ਨਾਲ ਉਹਨਾਂ ਨੂੰ ਕਿਹਾ ਵੀ ਅਸੀਂ ਬੰਦੇ 5, 7, 10 ਆ ਜਾਂਦੇ ਆ, ਤੁਸੀਂ ਤੁਹਾਡੇ ਅਗਾੜੀ ਸਵਾਲ ਰੱਖਦੇ, ਸਾਡੇ ਸਵਾਲਾਂ ਦੇ ਜਵਾਬ ਦੇ ਦਿਓ, ਪਰ ਉਹ ਭੱਜ ਨਿਕਲੇ। ਬਾਕੀ ਅਸੀਂ ਉਹਨੂੰ ਵੀਡੀਓ, ਅਸੀਂ ਕਹਿੰਦੇ ਜੀ ਵੀ ਬਗੈਰ ਵੀਡੀਓ ਨਹੀਂ ਬਣਨ ਦੇਣੀ, ਫਿਰ ਉਹ ਸਵਾਲਾਂ ਦੇ ਜਵਾਬ ਦਾ ਕੀ ਮਤਲਬ ਹੋਇਆ ਵੀ ਫੋਟੋ ਖਿੱਚ ਕੇ ਲੈ ਜਾਓ, ਜਦੋਂ ਪਬਲਿਕ 'ਚ ਨਹੀਂ ਜਾਣਾ ਵੀ ਸਾਡਾ ਨੁਮਾਇੰਦਾ ਜਾਂ ਭਾਜਪਾ ਦਾ ਇਸ ਸਵਾਲਾਂ ਤੇ ਕੀ ਸਟੈਂਡ ਹੈਗਾ, ਉਹਦਾ ਫਾਇਦਾ ਕੀ ਹੈਗਾ। ਤੋ ਇਸ ਕਰਕੇ ਦੂਸਰਾ ਮੈਨੂੰ ਲੱਗਦਾ ਵੀ ਹੁਣ ਜਿਹੜੀ ਪੰਜਾਬ ਪੁਲਿਸ ਆ, ਉਹਦੇ ਜਿਹੜਾ ਮੇਨ ਹੈੱਡਕੁਆਟਰ ਹੈ ਚੰਡੀਗੜ੍ਹ, ਉੱਤੇ ਭਾਜਪਾ ਦਾ ਝੰਡਾ ਲੱਗਣ ਵਾਲਾ, ਉਹਦਾ ਇਹਦਾ ਭਗਵਾਕਰਨ ਹੋ ਗਿਆ ਵਾ, ਬਾਕੀ ਤੇ ਸਾਰਾ ਕੁਝ ਪੂਰਾ ਪੂਰਾ ਚੱਲ ਰਿਹਾ। ਔਰ Bhagwant Mann ਦੀ ਸਰਕਾਰ ਬੀ ਟੀਮ ਵਜੋਂ ਭਾਜਪਾ ਦੇ ਕੰਮ ਕਰ ਰਹੀ ਹੈਗੀ ਆ। ਔਰ ਹੁਣ ਪੁਲਿਸ ਦੇ ਵਿੱਚ ਅਫਸਰ ਇਹੋ ਜਿਹੇ ਹੋਣਗੇ ਜਿਹੜੇ ਟੀਵੀ ਚੈਨਲਾਂ ਤੇ ਜਾ ਕੇ ਭਾਜਪਾ ਦਾ ਪ੍ਰਵਕਤਾ ਬਣ ਕੇ ਸਫਾਈਆਂ ਦੇਣਗੇ, ਜੋ ਅਸੀਂ ਦੇਖ ਰਹੇ ਹੈਗੇ। ਤੇ ਇਹ ਜਮਹੂਰੀਅਤ ਦਾ ਗਲਾ ਘੁੱਟਣ ਵਾਲੀ ਗੱਲ ਆ ਜੋ ਅਸੀਂ ਦੇਖ ਰਹੇ ਸੀ। ਅੱਜ ਤਾਂ ਹੀ ਅਪੀਲ ਕੀਤੀ ਸੀ ਵੀ ਅੱਜ ਵੋਟ ਜਾਂ ਪਾਉਣ ਤੋਂ ਪਹਿਲਾਂ ਭਾਜਪਾ ਦਾ ਅਸਲ ਰੂਪ ਦੇਖ ਲਿਓ, ਪਾਇਓ ਜਿੱਥੇ ਮਰਜ਼ੀ, ਵੀ ਸਾਡੇ ਕਿਸਾਨਾਂ ਮਜ਼ਦੂਰਾਂ ਨਾਲ ਕੀ ਕੀਤਾ ਜਾ ਰਿਹਾ, ਕਿਵੇਂ ਧੱਕਾ ਕੀਤਾ ਜਾ ਰਿਹਾ। ਰੁਜ਼ਗਾਰ ਤੇ 200 ਦਿਨ ਨਰੇਗਾ ਮੰਗੀ ਸੀ, 700 ਰੁਪਇਆ ਦਿਹਾੜੀ ਮੰਗੀ ਸੀ, ਉਹਦਾ ਵੀ ਕੁਝ ਨਹੀਂ ਕੀਤਾ। ਸੋ ਅੱਜ ਦਾ ਪ੍ਰੋਗਰਾਮ ਸੀ, ਅਸੀਂ ਪੀਸਫੁਲੀ ਢੰਗ ਨਾਲ ਆਪਣਾ ਕਰ ਰਹੇ ਹੈਗੇ।
ਸਰ, ਜਿਹੜੇ ਪ੍ਰਧਾਨ ਜੀ ਦਾ ਇਸ ਵੇਲੇ ਪੁਲਿਸ ਫੋਰਸ ਲਾਈ ਗਈ ਹੈ, ਕੀ ਲੱਗਦਾ ਕਿ ਡਰ ਹੈ?
ਹਾਂ ਦੇਖੋ, ਮੈਂ ਕਿਹਾ ਪੁਲਿਸ ਫੋਰਸ ਲੱਗੇ, ਸਾਡਾ ਤਾਂ ਡਰ ਕੋਈ ਨਹੀਂ, ਜਾਂ ਤਾਂ ਸਾਡਾ ਪ੍ਰੋਗਰਾਮ ਵੀ ਉਹਨਾਂ ਦੀ ਰੈਲੀ ਜਾਂ ਖਲਲ ਪਾਉਣਾ। ਅਸੀਂ ਤਾਂ ਕਿਹਾ ਵੀ ਜਾਂ ਤਾਂ ਸਾਨੂੰ ਕਾਲੇ ਝੰਡੇ ਵਿਖਾ ਲੈਣ ਦਿਓ, ਸਾਈਡਾਂ ਤੇ ਖੜੇ ਕਰ ਲਓ, ਜਾਂ ਸਾਨੂੰ ਸਵਾਲ ਜਵਾਬ ਕਰਨ ਦਿਓ। ਤਾਂ ਫੋਰਸ ਜਿਹੜੀ ਆ ਇਲੈਕਸ਼ਨ ਕਮਿਸ਼ਨ ਇਸ ਵੇਲੇ ਬਿਲਕੁਲ ਭਾਜਪਾ ਦਾ, ਔਰ ਅਫਸਰ ਪੂਰੇ ਡਰੇ ਪਏ ਆ, ਪਤਾ ਨਹੀਂ ਉਹਨੇ ਕਿੱਥੇ ਟੰਗ ਦੇਣਾ ਵਾ। ਤੇ ਕੱਲੀ ਸਿਕਿਉਰਿਟੀ ਭਾਜਪਾ ਨੂੰ ਚਾਹੀਦੀ ਆ, ਬਾਕੀ ਦੇਸ਼ ਦੇ ਕਿਸੇ ਨਾਗਰਿਕ ਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ। ਪੰਜਾਬ 'ਚ ਨਸ਼ਾ ਆਮ ਵਿਕ ਰਿਹਾ, ਪੰਜਾਬ 'ਚ ਕਤਲੋਗਾਰਤ ਰੋਜ਼ ਹੋ ਰਹੀ ਆ, ਉਹਦੇ ਲਈ ਕੋਈ ਸਿਕਿਉਰਿਟੀ ਨਹੀਂ ਹੈਗੀ। ਪਿੰਡ 'ਚ ਕਤਲ ਹੋ ਜਾਂਦਾ ਤੇ ਮੌਕੇ ਤੇ ਪੁਲਿਸ ਨਹੀਂ ਪਹੁੰਚਦੀ, ਸਿਕਿਉਰਿਟੀ ਸਿਰਫ ਭਾਜਪਾ ਦੇ ਲੀਡਰਾਂ ਨੂੰ ਚਾਹੀਦੀ ਆ।
ਕੱਲ ਵੀ ਧਰਨਾ ਦਿੱਤਾ ਗਿਆ ਸੀ ਐਸਐਸਪੀ ਆਫਿਸ ਦੇ ਬਾਹਰ, ਉਹਦਾ ਕੀ ਬਣਿਆ?
ਹਾਂਜੀ, ਉਹਦਾ ਦੋਸ਼ੀਆਂ ਨੂੰ ਉਹ ਕਹਿੰਦੇ ਵੀ ਦੋਸ਼ੀਆਂ ਖਿਲਾਫ ਜਿੰਨਾ ਕਿਸਾਨਾਂ ਦੇ ਵੱਟੇ ਚਲਾਏ ਉਹਨਾਂ ਖਿਲਾਫ ਪਰਚਾ ਦਰਜ ਕਰਦੇ ਨੇ, ਅੱਗੇ ਇਨਕੁਆਇਰੀ ਕਰ ਲੈਂਦੇ ਆ।